ਹਾਂਜੀ ਸਰ, ਅੱਜ ਜਿਹੜਾ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤੀ ਗਈ ਹੈ ਤੁਹਾਡੇ ਵੱਲੋਂ, ਉਹਦਾ
ਫੋਰੈਸਟ ਡਿਪਾਰਟਮੈਂਟ ਦੇ ਸਹਿਯੋਗ ਨਾਲ ਅਸੀਂ ਵਾਤਾਵਰਨ ਦੀ ਸਾਂਭ ਸੰਭਾਲ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਸੀ। ਤੀਹ ਜੂਨ ਨੂੰ ਮੇਰੇ ਵੱਲੋਂ ਰੱਖੀ ਵੈਲਫੇਅਰ ਮੀਟਿੰਗ ਵਿੱਚ ਹਰੇਕ ਜਵਾਨ ਦੀ ਡਿਊਟੀ ਲਗਾਈ ਗਈ ਸੀ ਕਿ ਉਹ ਦਸ ਬੂਟੇ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਲਗਾਏਗਾ ਅਤੇ ਉਹਨਾਂ ਦੀ ਲਗਾਤਾਰ ਸਾਂਭ ਸੰਭਾਲ ਵੀ ਕਰੇਗਾ, ਜਿਸ ਨੂੰ ਅੱਜ ਅਸੀਂ ਨੱਬੇ ਪਰਸੈਂਟ ਕੰਮ ਮੁਕੰਮਲ ਕਰ ਲਿਆ ਹੈ। ਅਸੀਂ ਚੁਰਾਸੀ ਸੌ ਬੂਟਾ ਲਾ ਚੁੱਕੇ ਹਾਂ। ਜਿਹੜਾ ਸਾਡਾ ਟਾਰਗੇਟ ਹੈ ਉਹ ਦਸ ਹਜ਼ਾਰ ਹੈ ਤੇ ਦਸ ਹਜ਼ਾਰ ਦੇ ਵਿੱਚੋਂ ਜਿਹੜਾ ਸੋਲਾਂ ਸੌ ਬੂਟਾ ਉਹ ਅਸੀਂ ਲਾ ਰਹੇ ਹਾਂ। ਕੁਛ ਮੁਲਾਜ਼ਮ ਡਿਊਟੀ ਤੇ ਹੋਣ ਕਰਕੇ, ਕੋਈ ਸਪੋਰਟਸ ਸੈਂਟਰ ਵਿੱਚ ਹੋਣ ਕਰਕੇ, ਕੋਈ ਸੜਕ ਸੁਰੱਖਿਆ ਵਿੱਚ ਹੋਣ ਕਰਕੇ, ਕੁਛ ਏ ਆਰ ਪੀ ਡਿਊਟੀ ਜਿਹੜੀ ਸਾਡੀ ਬਟਾਲੀਅਨ ਦੀ ਲੱਗੀ ਹੋਈ ਹੈ ਐਂਟੀ ਰਾਇਟ, ਉਹ ਡਿਊਟੀ ਤੇ ਹੋਣ ਕਰਕੇ ਇਹ ਥੋੜ੍ਹੇ ਜਿਹੇ ਰਹਿ ਗਏ ਨੇ ਸੋਲਾਂ ਸੌ ਬੂਟੇ। ਉਹ ਵੀ ਅਸੀਂ ਸੋਲਾਂ ਸੌ ਰੁੱਖ ਜਾਂ ਬੂਟਾ ਜਲਦੀ ਲਾ ਦਿਆਂਗੇ ਤੇ ਉਹਨਾਂ ਦੀ ਲਗਾਤਾਰ ਸੰਭਾਲ ਕਰਾਂਗੇ। ਇਸ ਕੰਮ ਨੂੰ ਸਿਰੇ ਚੜ੍ਹਾਉਣ ਦੇ ਲਈ ਅਸੀਂ ਬਿਲਕੁਲ ਇੱਕ ਮਾਈਕਰੋ ਮੈਨੇਜਮੈਂਟ ਤਿਆਰ ਕੀਤੀ ਸੀ, ਜਿਸ ਦੇ ਤਹਿਤ ਜਵਾਨ ਜਦੋਂ ਬੂਟਾ ਲਾਏਗਾ ਤੇ ਉਹ ਇੱਕ ਫੋਟੋ ਕੰਟਰੋਲ ਰੂਮ ਤੇ ਪਾਏਗਾ ਉਸ ਦੀ ਬੂਟੇ ਦੀ, ਤਾਂ ਕਿ ਗਰਾਊਂਡ ਲੈਵਲ ਤੇ ਇਹ ਸਾਬਤ ਹੋ ਸਕੇ ਵੀ ਜਵਾਨ ਨੇ ਬੂਟੇ ਦਸ ਲਾਏ ਨੇ। ਈਵਨ ਇਹਨਾਂ ਨੂੰ ਇੱਥੋਂ ਤੱਕ ਕਿਹਾ ਗਿਆ ਸੀ ਵੀ ਤੁਹਾਡੀ ਅਗਲੀ ਤਨਖਾਹ, ਜੁਲਾਈ ਮਹੀਨੇ ਦੀ ਤਨਖਾਹ ਤੁਹਾਡੇ ਦਸ ਬੂਟੇ ਮੁਕੰਮਲ ਹੋਣ ਤੋਂ ਬਾਅਦ ਹੀ ਤੁਹਾਨੂੰ ਮਿਲੇਗੀ, ਜਿਸ ਨੂੰ ਕਿ ਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਪੂਰਾ ਕੀਤਾ। ਕਈ ਜਵਾਨਾਂ ਨੇ ਦਸ ਦੀ ਬਜਾਏ ਪੰਦਰਾਂ ਬੂਟੇ ਵੀ ਲਾਏ ਨੇ।
ਸਰ, ਅਗਰ ਗੱਲ ਕਰੀਏ ਸਰ, ਜਿਸ ਤਰ੍ਹਾਂ ਬੂਟਿਆਂ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਕਈ ਵਾਰੀ ਹੁੰਦੇ ਬੂਟੇ ਲਗਾ ਤਾਂ ਦਿੱਤੇ ਜਾਂਦੇ, ਸਾਂਭ ਸੰਭਾਲ ਵੀ ਬੜੀ ਔਖੀ ਹੁੰਦੀ ਹੈ। ਪਸ਼ੂ ਜਿਹੜੇ ਹੈਗੇ ਨੇ ਉਹਨੂੰ ਖਾ ਜਾਂਦੇ ਨੇ ਜਾਂ ਕਈ ਉਹ ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖ ਰੇਖ ਕੀਤੀ ਜਾਏ?
ਬਿਲਕੁਲ, ਅਸੀਂ ਘਰ ਦੇ ਆਲੇ ਦੁਆਲੇ ਹੀ ਜਵਾਨਾਂ ਨੂੰ ਪ੍ਰੇਰਿਤ ਕੀਤਾ ਸੀ, ਆਪਦੇ ਘਰ ਦੇ ਆਲੇ ਦੁਆਲੇ ਲਗਾਓ, ਜਿੱਥੇ ਉਹ ਉਹਦੀ ਰਾਖੀ ਵੀ ਕਰ ਸਕਣ। ਇੱਟਾਂ ਨਾਲ ਉਹਨਾਂ ਨੇ ਚੁਕੱਠਾ ਬਣਾਇਆ ਜਾਂ ਉਹਨਾਂ ਦੀ ਲਗਾਤਾਰ ਨਿਗਰਾਨੀ ਕੀਤੀ ਜਾ ਸਕਦੀ ਹੈ, ਉੱਥੇ ਬੂਟੇ ਲਗਾਏ ਗਏ ਨੇ। ਮੈਂ ਖੁਦ ਆਪਣੀ ਗਲੀ ਦੇ ਵਿੱਚ ਪੰਦਰਾਂ ਬੂਟੇ ਲਗਾਏ ਨੇ।
ਸਰ, ਲਗਾਤਾਰ ਵਾਤਾਵਰਣ ਵਿਗੜਦਾ ਜਾ ਰਿਹਾ, ਉਹਨੂੰ ਮੱਦੇਨਜ਼ਰ ਰੱਖਦੇ ਕਿ ਜਿਹੜੇ ਸੋਲਾਂ ਹਜ਼ਾਰ ਬੂਟਿਆਂ ਦੀ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ, ਇਹ ਕਿੱਥੇ ਕਿੱਥੇ ਜਿਹੜੇ ਏਰੀਆ 'ਚ ਲਗਾਏ ਜਾਣਗੇ?
ਜਿਹੜਾ ਵਾਤਾਵਰਨ ਵਿਗੜਦਾ ਜਾ ਰਿਹਾ, ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਇਸੇ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਮੈਂ ਪ੍ਰੈਸ ਕਾਨਫਰੰਸ ਰੱਖੀ ਹੈ। ਆਮ ਤੌਰ ਤੇ ਕਿਸੇ ਚੀਜ਼ ਦੀ ਵੀ ਸ਼ੁਰੂਆਤ ਲਈ ਪ੍ਰੈਸ ਨੂੰ ਦੱਸ ਦਿੱਤਾ ਜਾਂਦਾ ਤੇ ਬਾਅਦ ਵਿੱਚ ਉਹਦਾ ਫੋਲੋ ਅਪ ਨਹੀਂ ਕੀਤਾ ਜਾਂਦਾ। ਮੈਂ ਇਸ ਕੰਮ ਨੂੰ ਨੱਬੇ ਪਰਸੈਂਟ ਪੂਰਾ ਕਰ ਚੁੱਕਿਆ। ਚੁਰਾਸੀ ਸੌ ਬੂਟਾ ਲੱਗਣ ਤੋਂ ਬਾਅਦ ਤੁਹਾਨੂੰ ਬੁਲਾਇਆ ਅੱਜ ਚਾਹ ਤੇ ਲਈ, ਤੇ ਇਸ ਕੰਮ ਨੂੰ ਜਿਵੇਂ ਅਸੀਂ ਸ਼ੁਰੂਆਤ ਕੀਤੀ ਹੈ, ਇਵੇਂ ਇਹਨਾਂ ਦੀ ਦੇਖਭਾਲ ਕਰਨਾ ਵੀ ਸਾਡੇ ਮੁਲਾਜ਼ਮ ਦੀ ਜ਼ਿੰਮੇਵਾਰੀ ਹੈ, ਜਿਹੜੀ ਕਿ ਸਾਨੂੰ ਪੂਰੀ ਉਮੀਦ ਹੈ ਉਹ ਆਪਣੀ ਸ਼ੌਂਕ ਦੇ ਨਾਲ ਇਹ ਡਿਊਟੀ ਨਿਭਾਏਗਾ।
ਸਰ, ਜਿਹੜਾ ਚੁਰਾਸੀ ਸੌ ਬੂਟਾ ਲਾਇਆ ਹੈਗਾ, ਉਹਨੂੰ ਸਰਵਾਈਵ ਕਰਵਾਉਣ ਵਾਸਤੇ ਕੀ ਤੁਹਾਡੇ ਐਫਰਟਸ ਕੀ ਹੋ ਰਹੇ ਨੇ?
ਐਫਰਟਸ ਵੇਖੋ, ਨੰਬਰ ਇੱਕ ਤਾਂ ਮੌਸਮ ਦਾ ਹੁਣ ਐਫਰਟਸ ਹੈ, ਮੌਸਮ ਠੀਕ ਚੱਲ ਰਿਹਾ, ਪਾਣੀ ਦੀ ਆਪਣੇ ਆਪ ਮਹੀਨਾ ਇੱਕ ਪਾਣੀ ਮਿਲੀ ਜਾਏਗਾ ਉਹਨੂੰ। ਤੇ ਉਸ ਤੋਂ ਇਲਾਵਾ ਜਵਾਨ ਉਹਨੂੰ ਪਰਸਨਲ ਟਾਈਪ ਵਿੱਚ ਲਏਗਾ। ਜਿਵੇਂ ਮੈਂ ਆਪਦੀ ਗਲੀ ਵਿੱਚ ਲਾਏ ਤਾਂ ਮੈਂ ਉਹਨੂੰ ਹਰ ਰੋਜ਼ ਵੇਖਾਂਗਾ। ਸੇਮ ਜਵਾਨਾਂ ਨੇ ਆਪਦੇ ਘਰ ਜਾਂ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਹੀ ਲਗਾਏ ਨੇ।
ਪਰ ਲੋਕ ਦੇਖਦੇ ਪਏ ਜੀ ਆਪਣੇ ਅਹ, ਬੂਟੇ ਵਿੱਚ ਜਿਹੜੇ ਪੇੜ ਲੱਗੇ ਹੁੰਦੇ ਆ, ਉਹ ਵੱਡੇ ਵੱਡੇ ਪੇੜ ਉਖਾੜ ਦਿੰਦੇ ਨੇ ਜਾਂ ਆਪਣੇ ਫਾਇਦੇ ਵਾਸਤੇ ਜਾਂ ਪਾਰਕਿੰਗਾਂ ਵਾਸਤੇ, ਉਹਨਾਂ ਨੂੰ ਕੀ ਇਹ ਜ- ਕਹਿਣਾ ਚਾਹੋਗੇ ਤੁਸੀਂ?
ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਰੁੱਖ ਦੇ ਨਾਲ ਹੀ ਆਪਣੀ ਇਨਸਾਨ ਦੀ ਜ਼ਿੰਦਗੀ ਹੈ। ਇਨਸਾਨ ਨੇ ਜਿੰਦਾ ਰਹਿਣਾ ਧਰਤੀ ਤੇ, ਇਸ ਵਾਤਾਵਰਨ ਨੂੰ ਆਪਾਂ ਨੂੰ ਸੰਭਾਲਣਾ ਪੈਣਾ ਸਾਰਿਆਂ ਨੂੰ ਰਲ ਕੇ। ਤੇ ਮੇਰੀ ਉਹਨਾਂ ਨੂੰ ਬਹੁਤ ਅਪੀਲ ਹੈ ਵੀ ਜੇ ਕੋਈ ਰੁੱਖ ਨੂੰ ਵੱਢਦਾ ਹੈ ਤਾਂ ਉਹ ਇੱਕ ਤਰੀਕੇ ਦਾ ਕਤਲ ਹੀ ਕਰ ਰਿਹਾ, ਉਹ ਇਨਸਾਨ ਦਾ ਨਹੀਂ ਪੇੜ ਦਾ ਕਤਲ ਕਰ ਰਿਹਾ, ਜਿਹਦੇ ਨਾਲ ਇਨਸਾਨ ਨੇ ਹੀ ਸਾਂਸ ਲੈਣੀ ਹੈ। ਬਾਕੀ ਇਸ ਬਾਰੇ ਤੁਹਾਨੂੰ ਡਿਸਟ੍ਰਿਕਟ ਫੋਰੈਸਟ ਅਫਸਰ ਰਜੇਸ਼ ਕੁਮਾਰ ਦਾ ਬਹੁਤ ਸਹਿਯੋਗ ਰਿਹਾ, ਸਾਨੂੰ ਸਾਰੇ ਬੂਟੇ ਇਹਨਾਂ ਨੇ ਪ੍ਰੋਵਾਈਡ ਕੀਤੇ ਨੇ।
ਸਰ, ਇੱਕ ਅ, ਜਿਹੜਾ district of forest officer and district administration ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਟਰੀ ਏਟੀਐਮ ਸ਼ੁਰੂ ਕੀਤਾ ਸੀ, ਕੀ ਇਹ ਉਸੀ ਇਨੀਸ਼ੀਏਟਿਵ ਦਾ ਪਾਰਟ ਹੈਗਾ?
ਨਹੀਂ, ਇਹ ਅਲੱਗ ਹੈ ਜੀ। ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ within the municipal corporation limits of Ludhiana, ਉਹਦੇ ਅੰਡਰ ਕੋਈ ਵੀ ਪਰਸਨ ਜੇਕਰ ਡਿਮਾਂਡ ਕਰਦਾ ਹੈਗਾ ਪਲਾਂਟਸ ਦੀ, ਇੱਛੁਕ ਹੈ ਬੂਟੇ ਲਾਉਣ ਦੇ ਲਈ, ਤਾਂ ਸਿਟੀ ਨੀਡਸ ਵਾਲੇ ਏਟੀਐਮ ਜਿਹੜੇ ਉਹਨਾਂ ਨੂੰ ਪਲਾਂਟ ਸਪਲਾਈ ਕਰਦੇ।
ਮੇਰੇ ਮੇਰੇ ਵੱਲੋਂ
ਤੇ ਸਰ, ਕਿਹੜੇ ਕਿਹੜੇ ਬੂਟੇ ਤੁਸੀਂ ਇਸ ਵਾਰੀ ਡਿਸਟ੍ਰੀਬਿਊਟ ਕਰ ਰਹੇ ਹੋ ਮੋਸਟਲੀ?
ਇੱਕ ਮਿੰਟ ਕੱਟ ਹੀ ਕਰ ਲਓ ਫਿਰ, ਇੱਕ ਮਿੰਟ ਕੱਟ ਕਰ।
ਇਹ ਵਾਰੀ
ਇੱਕ ਇਨੀਸ਼ੀਏਟਿਵ ਲਿਆ ਗਿਆ, ਉਹਦੇ ਬਾਰੇ ਸਰ।
ਹਾਂਜੀ, ਇਹ ਵਾਰੀ ਨਾ ਪੰਜਾਬ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਹੈਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਵਰ੍ਹਾ ਇਸ ਵਾਰੀ, ਔਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਨੇ ਪਲਾਂਟਸ ਦਾ ਰੇਟ ਕਾਫੀ ਜ਼ਿਆਦਾ ਘਟਾ ਦਿੱਤੇ ਆ। ਜਿੱਥੇ ਆਮ ਪਬਲਿਕ ਨੂੰ ਪਹਿਲਾਂ ਪਲਾਂਟਸ ਦੇਣ ਦੇ ਲਈ ਰੇਟ ਵੀਹ ਜਾਂ ਪੱਚੀ ਰੁਪਏ ਸੀਗਾ, ਉਹ ਹੁਣ ਘਟਾ ਕੇ ਫਲੈਟ ਰੇਟ ਦੋ ਰੁਪੀਸ ਪਰ ਪਲਾਂਟ ਕਰਤਾ। ਹੁਣ ਕੋਈ ਵੀ ਸੱਜਣ ਜੇਕਰ ਇੰਡੀਵਿਜੂਅਲਸ, ਫਾਰਮਰਸ ਜਾਂ ਕੋਈ ਵੀ ਇਨਸਾਨ ਜਾਂ ਐਨ ਜੀ ਓਜ਼ ਸਾਡੇ ਕੋਲ ਆਉਂਦੇ ਆ, ਤਾਂ ਆਪਾਂ ਦੋ ਰੁਪਈਏ ਪ੍ਰਤੀ ਪੌਦੇ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪਲਾਂਟਸ ਦਿੰਦੇ ਆ। ਪਲਾਂਟਸ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਸਾਡੇ ਵੱਲੋਂ ਰਵਾਇਤੀ ਕਿਸਮਾਂ ਦੇ ਪੌਦੇ ਹੁੰਦੇ ਆ, ਜਿਹੜੇ ਕਿ ਪੰਜਾਬ ਦੇ ਰੁੱਖ ਹੈ, ਜਿਨ੍ਹਾਂ ਚੋਂ ਨਿੰਮ ਹੋ ਗਿਆ, ਬਹੇੜਾ, ਆਮਲਾ, ਸ਼ੀਸ਼ਮ, ਅਰਜਨ, ਇਹੋ ਜਿਹੇ ਪਲਾਂਟਸ। ਔਰ ਫਰੂਟ ਦੀ ਗੱਲ ਕਰੀਏ, ਅੰਬ, ਅਮਰੂਦ, ਜਾਮਨ।
ਬਿੱਲ ਵਗੈਰਾ, ਇਹੋ ਜਿਹੇ ਪਲਾਂਟ ਸਾਡੇ ਕੋਲ ਹੈਗੇ।
ਸਰ, ਜਿਹੜੇ ਅੱਜ ਕੱਲ੍ਹ ਟ੍ਰੈਂਡ ਚੱਲਿਆ ਕਿ ਕਈ ਅਹ, ਜਿਹੜੇ ਆਪਣਾ ਸਜਾਵਟੀ ਬੂਟੇ ਨੇ ਉਹ ਲਗਾਏ ਜਾਂਦੇ ਨੇ, ਬ- ਕੋਈ ਮਤਲਬ ਪੰਜਾਬ ਦੇ ਨਹੀਂ, ਬਾਹਰੋਂ ਜਿਹੜੇ ਬੂਟੇ ਲੈ ਕੇ ਇੱਥੇ ਲਗਾਏ ਜਾਂਦੇ ਨੇ, ਜਿਹੜੇ ਇੱਥੇ ਐਟਮੋਸਫੇਅਰ ਨੂੰ ਵੀ ਖਰਾਬ ਕਰਦੇ ਨੇ, ਉਹਨਾਂ ਬਾਰੇ ਤੁਹਾਡੇ ਕੀ ਰਾਏ?
ਦੇਖੋ, ਉਹਦੇ ਲਈ ਪ੍ਰਾਈਵੇਟ ਪਰਸਨ ਜੇਕਰ ਆਪਣੇ ਕਿਸੇ ਰਿਜ਼ੋਰਟ ਲਈ, ਹੋਟਲ ਲਈ ਜਾਂ ਲਗਾਉਣਾ ਚਾਹੁੰਦਾ ਤਾਂ ਉਹ ਪ੍ਰਾਈਵੇਟ ਪਰਚੇਜ਼ ਕਰਕੇ ਲਗਾ ਸਕਦਾ। ਸਾਡੇ ਕੋਲੋਂ ਸਜਾਵਟੀ ਬੂਟੇ ਨਹੀਂ, ਸਾਡੇ ਕੋਲ ਤਾਂ ਸਿਰਫ ਫੋਰੈਸਟ ਸਪੀਸੀਜ਼ ਹੁੰਦੇ ਜੀ।
ਸਰ, ਇਹਨਾਂ ਦਾ ਕਿੱਦਾਂ ਦੇਖਦੇ ਹੋ ਜਿਹੜੇ ਬਟਾਲੀਅਨ ਨੇ ਵੀ ਜਿਹੜੀ ਅਹ,
ਬਹੁਤ ਵਧੀਆ ਉਪਰਾਲਾ ਜੀ। ਥਰਡ ਆਈਆਰਬੀ ਬਟਾਲੀਅਨ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਔਰ ਪਹਿਲੀ ਵਾਰੀ ਇਹੋ ਜਿਹਾ ਉਪਰਾਲਾ ਮੈਂ ਦੇਖਿਆ ਹੈਗਾ ਜਿੱਥੇ ਕਮਾਂਡਰ ਸਾਹਿਬ ਖੁਦ ਆਪਣੇ ਜਵਾਨਾਂ ਨੂੰ ਕੌਨਫੀਡੈਂਸ ਲੈ ਕੇ ਔਰ ਆਪਣੀ ਦੇਖ ਰੇਖ 'ਚ ਪਲਾਂਟਸ ਲਗਾ ਰਹੇ ਆ। ਜੇ ਇਹੋ ਜਿਹੇ ਉਪਰਾਲੇ ਲਗਾਤਾਰ ਹਰ ਮਹਿਕਮੇ ਵੱਲੋਂ ਹੋਣ ਤਾਂ ਸਾਡੇ ਵਾਤਾਵਰਨ 'ਚ ਕਾਫੀ ਸੁਧਾਰ ਹੋ ਸਕਦਾ ਜੀ।
ਆਮ ਪਬਲਿਕ ਨੂੰ ਵੀ ਅਪੀਲ ਰਹੂਗੀ?
ਆਮ ਪਬਲਿਕ ਨੂੰ ਅਪੀਲ ਇਹੋ ਹੀ ਹੈ ਜੀ, ਰੁੱਖਾਂ ਨਾਲ ਹੀ ਸੁੱਖ ਹੈ ਤੇ ਰੁੱਖਾਂ ਨਾਲ ਹੀ ਮਨੁੱਖ ਹੈ। ਮਿਲ ਜੁਲ ਕੇ ਰੁੱਖ ਲਾਈਏ। ਇਹ ਜੋ ਸੀਜ਼ਨ ਹੈ ਮਾਨਸੂਨ ਦਾ, ਇਹ ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਸਾਨੂੰ ਔਰ ਰੁੱਖਾਂ ਦੇ ਲਈ ਬੈਸਟ ਮੌਸਮ ਹੈ। ਵੱਧ ਤੋਂ ਵੱਧ ਮਿਲ ਜੁਲ ਕੇ ਰੁੱਖ ਲਾਈਏ ਤਾਂ ਕਿ ਸਾਡਾ ਔਰ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ, ਉਹਨਾਂ ਦਾ ਭਲਾ ਹੋ ਸਕੇ।
Thank you.
ਠੀਕ ਹੈ।